ਹਾਂਜੀ, ਇੱਕ ਬੜਾ ਅਨਫੋਰਚੂਨੇਟ ਸੈਂਸੇਸ਼ਨਲ ਇਸ਼ੂ ਰਿਪੋਰਟ ਹੋਇਆ ਸੀਗਾ ਕੱਲ ਮਾਲਪੁਰ ਪੁਲਿਸ ਸਟੇਸ਼ਨ ਦੇ ਖਰੇੜ ਪਿੰਡ ਤੋਂ, ਜਿੱਥੇ ਇੱਕ ਬਜ਼ੁਰਗ ਲਗਭਗ
ਹੁਣ ਜੇਕਰ ਸ਼ੂਗਰ, ਗਠੀਆ ਜਾਂ ਹੋਰ ਟੈਸਟ ਕਰਵਾਉਣਾ ਹੋਵੇ ਜਾਂ ਕੋਈ ਦਵਾਈ ਲੈਣੀ ਹੋਵੇ ਤਾਂ ਪ੍ਰਾਈਵੇਟ ਹਸਪਤਾਲਾਂ ਦੇ ਖਰਚੇ ਦਾ ਡਰ ਨਹੀਂ ਸਤਾਉਂਦਾ, ਕਿਉਂਕਿ ਹੁਣ ਮੁਹੱਲਿਆਂ 'ਚ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਜੋ ਪ੍ਰਦਾਨ ਕਰ ਰਹੇ ਨੇ। ਪੰਜਾਬ 'ਚ ਹੁਣ ਤੱਕ 842 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ, ਜਿਨ੍ਹਾਂ 'ਚ 80 ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ।
ਮੈਂ ਸ਼ਿਵਕਰਨ ਸਿੰਘ, ਮੈਂ ਦਿਲੋਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਸ ਨੇ ਹਰੇਕ ਮਹੱਲੇ ਵਿੱਚ ਮੁਹੱਲਾ ਕਲੀਨਿਕ ਖੋਲ੍ਹਿਆ ਹੈ, ਜਿਸ ਕਰਕੇ ਸਾਨੂੰ ਇਸ ਦਾ ਬਹੁਤ ਫਾਇਦਾ ਹੋਇਆ ਹੈ। ਮੁਹੱਲਾ ਕਲੀਨਿਕ ਨਾਲ ਸਾਡਾ ਬਹੁਤ ਫਾਇਦਾ ਹੋ ਕੇ ਸਾਨੂੰ ਫ੍ਰੀ ਦਵਾਈ ਮਿਲਦੀ ਹੈ। ਬਾਹਰ ਸਾਨੂੰ ਟੈਸਟ ਲਈ 500 1000 ਰੁਪਇਆ ਲੱਗਦਾ ਸੀ, ਪਰ ਇੱਥੇ ਟੈਸਟ ਵੀ ਫ੍ਰੀ ਹਨ।
ਅਗਰ ਅਸੀਂ ਕੋਈ ਟੈਸਟ ਕਰਵਾਉਣਾ ਹੋਵੇ ਤਾਂ 1500 ਤੋਂ ਘੱਟ ਸਾਨੂੰ ਟੈਸਟ ਨਹੀਂ ਹੁੰਦਾ ਹੈ, ਪਰ ਇੱਥੇ ਸਾਡਾ ਫ੍ਰੀ ਆਫ ਕੋਸਟ ਟੈਸਟ ਹੁੰਦਾ ਹੈ। ਇਸ ਲਈ ਮੁਹੱਲਾ ਕਲੀਨਿਕ ਸਾਡੇ ਲਈ ਬਹੁਤ ਲਾਭਦਾਇਕ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ।
ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ ਪੰਜਾਬ ਇਹ ਦਾਰਾ ਸਿੰਘ ਦਾ ਪੰਜਾਬ ਹੈ, ਇਹ ਮਿਲਖਾ ਸਿੰਘ ਦਾ ਪੰਜਾਬ ਹੈ, ਇਹ ਹਾਕੀ ਦਾ ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ ਪੰਜਾਬ ਹੈ।
53 ਸਾਲ ਦੇ ਹਰਮੇਸ਼ ਲਾਲ ਜੀ ਦਾ ਕਤਲ ਰਿਪੋਰਟ ਹੋਇਆ ਸੀਗਾ, ਜਿਹਦੇ ਵਿੱਚ ਇਮੀਡੀਏਟਲੀ ਸਾਡੀ ਟੀਮ ਨੇ ਡੀਐਸਪੀ ਗੜਸ਼ੰਕਰ, ਐਸਐਚਓ ਮਾਲਪੁਰ ਨੇ ਪਹੁੰਚ ਕੇ ਨਾਲ ਜਿਹੜੀ ਫੋਰੈਂਸਿਕ ਦੀ ਸਾਡੀ ਟੀਮ ਹੈਗੀ, ਉਹਨਾਂ ਨੇ ਇਨਵੈਸਟੀਗੇਸ਼ਨ ਟੇਕ ਅਪ ਕੀਤੀ। ਲੇਟਰ ਔਨ ਸਾਡੀ ਸੀਆਈਏ ਦੀ ਟੀਮ ਐਸਪੀਡੀ ਦੀ ਨਿਗਰਾਨੀ ਹੇਠ ਅਸੀਂ ਇਹਨੂੰ ਸੁਪਰਵਾਈਜ਼ ਕੀਤਾ ਤੇ ਸ਼ੁਰੂ 'ਚ ਜਿਹੜਾ ਹੈਗਾ ਇੱਕ ਬਲਾਈਂਡ ਕੇਸ ਸੀਗਾ, ਜਿਹਦੇ ਵਿੱਚ ਮੌਕੇ ਤੋਂ ਜਿਹੜਾ ਹੈਗਾ ਉਹ ਕੁਝ ਪਤਾ ਨਹੀਂ ਲੱਗ ਰਿਹਾ ਸੀਗਾ ਕਿ ਕਿਸ ਤਰੀਕੇ ਨਾਲ ਕਤਲ ਕੀਤਾ ਗਿਆ ਹੈਗਾ ਤੇ ਇੱਕ ਘਰ 'ਚ ਖਿੜਕੀ ਜਿਹੜੀ ਸੀਗੀ ਉਹ ਟੁੱਟੀ ਵੀ ਸੀਗੀ ਤੇ ਨਾਲ ਸਮਾਨ ਖਿਲਰਿਆ ਹੋਇਆ ਪਿਆ ਸੀਗਾ। ਇਹਨੂੰ ਫਰਦਰ ਇਨਵੈਸਟੀਗੇਟ ਕਰਦੇ ਹੋਏ ਜਿਹੜਾ ਹੈਗਾ ਸਾਡੀ ਟੀਮ ਨੇ ਬੜੀ ਮਿਹਨਤ ਤੇ ਬੜਾ ਇੱਕ ਟੈਕਨੀਕਲ ਢੰਗ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਹੈਗਾ ਉਹ 24 ਘੰਟਿਆਂ ਦੇ ਅੰਦਰ ਅੰਦਰ ਇਸ ਨੂੰ ਬਲਾਈਂਡ ਕੇਸ ਨੂੰ, ਜਿਹੜਾ ਮਰਡਰ ਕੇਸ ਸੀਗਾ, ਉਹਨੂੰ ਟਰੇਸ ਕਰਦੇ ਹੋਏ ਜਿਹੜੇ ਤਿੰਨ ਦੋਸ਼ੀ ਸੀਗੇ ਉਹ ਤਿੰਨੋਂ ਦੋਸ਼ੀ ਫੜ ਲਏ। ਜਿਹੜਾ ਦੋਸ਼ੀ ਫੜਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਈ, ਉਹਨਾਂ ਵਿੱਚੋਂ ਦੋ ਦੋਸ਼ੀ ਜਿਹੜੇ ਹੈਗੇ ਉਹ ਡਿਸੀਜ਼ਡ ਜਿਹੜੇ ਹਰਮੇਸ਼ ਲਾਲ ਜੀ ਸੀਗੇ, ਉਹਨਾਂ ਦੇ ਘਰ 'ਚ ਹੀ ਕੰਮ ਕੰਸਟਰਕਸ਼ਨ ਦਾ ਲੇਬਰ ਵਜੋਂ ਕੰਮ ਕਰ ਰਹੇ ਸੀਗੇ ਤੇ ਇਹਨਾਂ ਨੇ ਲਾਲਚ ਵਿੱਚ ਆ ਕੇ ਜਿਹੜਾ ਹੈਗਾ ਇਹਨਾਂ ਨੂੰ ਸੋਚਿਆ ਕਿ ਉੱਥੇ ਪਿੰਡ 'ਚ ਜਗਰਾਤਾ ਸੀਗਾ ਉਸ ਦਿਨ ਤੇ ਉਸ ਰਾਤ ਨੂੰ, ਪਿਛਲੀ ਰਾਤ ਨੂੰ, ਤੇ ਉਹਨਾਂ ਨੇ ਲਾਲਚ ਵਿੱਚ ਆ ਕੇ ਕਿ ਇੱਥੋਂ ਕੁਝ ਪੈਸੇ ਮਿਲ ਸਕਦੇ ਹੈਗੇ, ਉਹ ਇੱਕ ਫੋਰਸਡ ਐਂਟਰੀ ਕੀਤੀ। ਗੇਟ ਜਿਹੜਾ ਹੈਗਾ ਉੱਥੇ ਪਹਿਲਾਂ ਗੇਟ ਖੜਕਾਇਆ ਤੇ ਫਿਰ ਉਹਨੇ ਗੇਟ ਖੋਲ੍ਹਿਆ ਤੇ ਜਦੋਂ ਉਹ ਐਂਟਰੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਉਹਦਾ ਗਲਾ ਦਬਾ ਕੇ ਕਤਲ ਕੀਤਾ ਤੇ ਫਿਰ ਘਰ ਚੋਂ ਫਰੋਲਾ ਫਰੋਲੀ ਕਰਕੇ ਇੱਕ ਤਾਂ ਮੋਬਾਈਲ ਫੋਨ ਤੇ ਨਾਲ ਜਿਹੜਾ ਹੈਗਾ ਕੁਝ ਪੈਸਾ, ਜਿਹੜਾ ਲਗਭਗ 2-2.5 ਹਜ਼ਾਰ ਦੀ ਅਮਾਉਂਟ ਹੈਗੀ, ਉਹ ਉੱਥੋਂ ਉਹ ਲੈ ਕੇ ਚਲੇ ਗਏ। ਸਾਡੀ ਟੀਮ ਨੇ ਤਿੰਨੋਂ ਦੋਸ਼ੀ ਜਿਹੜੇ ਹੈਗੇ ਅਮਰਜੀਤ ਸਿੰਘ, ਸੁਨੀਲ ਕੁਮਾਰ ਤੇ ਸੰਦੀਪ ਕੁਮਾਰ, ਤਿੰਨੋਂ ਹੀ ਖਾਸ ਗੱਲ ਹੈਗੀ ਕਿ ਉਸੇ ਪਿੰਡ ਦੇ ਰਹਿਣ ਵਾਲੇ ਹੈਗੇ ਤੇ ਇਹਨਾਂ ਨੇ ਪਹਿਲਾਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਹੈਗਾ ਆ ਲਾਲਚ ਵਸਾ ਕੇ ਪੈਸਾ ਲੁੱਟਣ ਦੀ ਨੀਅਤ ਨਾਲ ਕਤਲ ਕੀਤਾ, ਜਿਹਨੂੰ ਸਾਡੀ ਟੀਮ ਨੇ 24 ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈਗਾ ਟਰੇਸ ਕੀਤਾ ਹੈਗਾ। ਦੂਸਰਾ ਵੀ ਦੱਸ ਦਿਓ ਤੁਹਾਨੂੰ।
ਨਹੀਂ ਸਰ, ਜਿਹੜੇ ਤੁਸੀਂ ਟਰੇਸ ਕੀਤੇ ਆ, ਕਾਤਲ ਪਕੜੇ ਆ ਕੋਈ?
ਗੋਲਡ ਦੀ ਚੀਜ਼ ਜਿਹੜੀ ਹੈਗੀ ਹਾਲੇ ਸਸਪੀਸ਼ੀਅਸ ਹੈਗੀ। ਅਸੀਂ ਦੋਸ਼ੀ ਫੜ ਲਿੱਤੇ ਹੈਗੇ, ਇਨਵੈਸਟੀਗੇਟ ਕਰਾਂਗੇ। ਜਿਹੜੀ ਫੈਮਿਲੀ ਵੀ ਹੈਗੀ ਉਹ ਵੀ ਡਾਊਟਫੁਲ ਹੈਗੀ ਕਿ ਗੋਲਡ ਉੱਥੇ ਸੀਗਾ ਕਿ ਨਹੀਂ ਸੀਗਾ, ਕਿਉਂਕਿ ਜਿਹੜਾ ਡਿਸੀਜ਼ਡ ਹੈਗਾ ਤੇ ਡਿਸੀਜ਼ਡ ਦੇ ਫੈਮਿਲੀ ਤੋਂ ਦੂਰ ਅਲੱਗ, ਕਿਉਂਕਿ ਉਹਨਾਂ ਦਾ ਆਪਸ 'ਚ ਵੀ ਡਿਸਪਿਊਟ ਸੀਗਾ, ਫੈਮਿਲੀ ਤੋਂ ਅਲੱਗ ਦੂਰ ਰਹਿ ਰਿਹਾ ਸੀਗਾ। ਤੇ ਇਸ ਕਰਕੇ ਫੈਮਿਲੀ ਆਹ ਗੱਲ ਕਹਿੰਦੀ ਹੈਗੀ ਕਿ ਉਹਦੇ ਕੋਲੇ ਗੋਲਡ ਸੀਗਾ ਇੱਕ ਟਾਈਮ ਤੇ, ਬਟ ਉਹ ਗੋਲਡ ਉਹਨੇ ਵੇਚਤਾ ਜਾਂ ਜਿਹੜੇ ਬੰਦਿਆਂ ਨੇ ਐਂਟਰੀ ਕੀਤੀ ਉਹਨਾਂ ਨੇ ਚੁਰਾਇਆ ਹੈਗਾ ਜਾਂ ਉਹ ਕੀ ਕੀਤਾ ਹੈਗਾ, ਉਹ that is part of investigation. ਅਸੀਂ
Third person sir ਕੌਣ ਹੈ? ਦੋ ਤਾਂ ਲੇਬਰ ਵਾਲੇ ਹੋ ਗਏ, ਤੀਸਰਾ?
ਤੀਸਰਾ ਇਹਦਾ ਸਾਥੀ ਹੈਗਾ ਇਹਨਾਂ ਦਾ।
ਪਿੰਡ ਦਾ ਹੀ ਹੈ ਜੀ ਉਹ ਵੀ?
ਹਾਂਜੀ, ਪਿੰਡ ਦਾ ਹੈਗਾ ਸੰਦੀਪ ਸਿੰਘ।
ਤੇ ਬੈਕਗ੍ਰਾਉਂਡ ਇਹਨਾਂ ਦੀ ਗੱਲ ਕਰੀਏ ਕਿ ਡਰੱਗ ਐਡਿਕਟਡ ਜਾਂ
ਇਹਨਾਂ 'ਚ ਇੱਕ ਬੰਦੇ ਤੇ ਜਿਹੜਾ ਹੈਗਾ ਇੱਕ ਲੜਾਈ ਝਗੜੇ ਦਾ ਪਰਚਾ ਦਰਜ ਹੈਗਾ ਅਮਰਜੀਤ ਸਿੰਘ ਤੇ, ਅਦਰਵਾਈਜ਼ ਕੋਈ ਉਹ ਨਹੀਂ ਹੈਗਾ।
ਕੋਈ ਡਰੱਗ ਐਡਿਕਟਡ ਤਾਂ ਨਹੀਂ ਇਸ ਤਰ੍ਹਾਂ?
ਡਰੱਗ ਐਡਿਕਟ ਵਾਲੀ ਗੱਲ ਹਾਲੇ ਸਾਹਮਣੇ ਨਹੀਂ ਆਈ ਹੈਗੀ। ਅਸੀਂ ਇਹਨਾਂ ਦਾ ਡੋਪ ਟੈਸਟ ਕਰਵਾਵਾਂਗੇ।
ਮਤਲਬ ਕਿ ਮੇਨਲੀ ਲੁੱਟ ਖੋਹ ਜਾਂ ਚੋਰੀ ਦੇ ਮਨਸੂਬੇ ਨਾਲ ਹੀ?
ਚੋਰੀ ਦੇ ਮਨਸੂਬੇ ਨਾਲ ਵੜੇ ਸੀਗੇ। ਜਦੋਂ ਬੰਦਾ ਸਾਹਮਣੇ ਵਾਲਾ ਉੱਠ ਗਿਆ, ਉਹਦੀ ਨੀਂਦ ਖੁੱਲ ਗਈ ਤੇ ਉਹਨੇ ਇਹਨਾਂ ਨੂੰ ਮਤਲਬ ਆਇਡੈਂਟੀਫਾਈ ਕਰ ਲਿਆ ਤੇ ਫਿਰ ਇਹਨਾਂ ਨੇ ਜਿਹੜਾ ਹੈਗਾ ਉਹਦਾ ਕਤਲ ਕੀਤਾ।
ਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।